ਇਸ ਕਰਕੇ ਸਾਨੂੰ ਇਹ ਸਮਝਣਾ ਪੈਣਾ ਹੈ, ਵੈਰ ਨਹੀਂ ਕਿਸੇ ਨਾਲ। ਮੈਂ ਇਹ ਮੰਨਦਾ ਓਏ ਕਈ ਧਰਮ ਦੇ ਠੇਕੇਦਾਰ ਸਾਡੇ 'ਚ ਵੀ ਮਾੜੇ ਹੈਗੇ ਆ। ਮੈਂ ਨਹੀਂ ਕਹਿੰਦਾ ਵੀ ਸਾਡੇ ਅਸੀਂ ਸਾਰੇ ਦੁੱਧ ਧੋਤੇ ਆ, ਅਸੀਂ ਸਾਰੇ ਦੁੱਧ ਧੋਤੇ ਆ। ਸਾਡੇ 'ਚ ਧਰਮ ਦੇ ਠੇਕੇਦਾਰ ਕਈ ਜਾਤਾਂ ਪਾਤਾਂ ਦੇ ਚੱਕਰਾਂ 'ਚ ਪੈ ਕੇ ਦੂਜੇ ਨੂੰ ਨੀਵਾਂ ਸਮਝਦੇ ਆ, ਜਾਤ ਬਰਾਦਰੀ ਦਾ ਕੋਹੜ ਫੱਟੀ ਗਲ 'ਚ ਪਾਈ ਫਿਰਦੇ ਆ। ਇਹ ਪ੍ਰਧਾਨ ਹੋਣਗੇ ਪੰਜ, ਸੱਤ, ਦਸ, ਪੰਜਾਹ, ਪੰਜ ਹਜ਼ਾਰ ਹੋਣਾ ਹੈ, ਪਰ ਧਰਮ ਨਹੀਂ ਮਾੜਾ। ਇਹਦੇ ਨਾਲ ਕੋਈ ਕਲਗੀਧਰ ਸੱਚੇ ਪਾਤਸ਼ਾਹ ਮਾੜੇ ਨਹੀਂ ਬਣ ਜਾਣੇ। ਇਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਮਾੜੀ ਨਹੀਂ ਬਣ ਜਾਣੀ। ਹੋਣਗੇ, ਮੈਂ ਮੰਨਦਾ ਇਹ ਵੀਹ ਪੰਜਾਹ ਹਜ਼ਾਰ ਬੰਦਾ ਇਦਾਂ ਦਾ ਹੋਣਾ ਹੈ, ਪ੍ਰਧਾਨਗੀ ਕਰਨ ਵਾਲੇ, ਚੌਧਰਾਂ ਕਰਨ ਵਾਲੇ, ਜਾਤਾਂ ਦੇ ਨਾਂ ਦੇ ਉੱਤੇ ਵੰਡਣ ਵਾਲੇ, ਪਰੇ ਸਿੱਟਣ ਵਾਲੇ, ਛੋਟੀਆਂ ਬਰਾਦਰੀਆਂ ਨੂੰ ਪਰੇ ਕਰਨ ਵਾਲੇ। ਉਦੋਂ ਚੇਤਾ ਰੱਖਿਆ ਕਰ, ਇਹ ਜਿਹੜਾ ਮੈਨੂੰ ਧੱਕਣ ਲੱਗਿਆ ਨਾ ਛੋਟੀ ਬਰਾਦਰੀ ਵਾਲੇ ਨੂੰ, ਮੈਨੂੰ ਜਾਤਾਂ ਪਰਖਦਾ ਮੇਰੀਆਂ, ਇਹ ਫਲਾਣਾ ਬੰਦਾ ਹੈ, ਇਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਤੂੰ ਨਫ਼ਰਤ ਉਸ ਬੰਦੇ ਨਾਲ ਕਰ ਸਕਦਾ ਹੈ, ਪਰ ਸਿੱਖੀ ਨਾਲ ਨਾ ਕਰੀਂ। ਸਿੱਖੀ ਜਾਤ ਪਾਤ ਨਹੀਂ ਮੰਨਦੀ। ਸਿੱਖੀ ਆ ਪੰਜ ਪਿਆਰੇ ਬਾਟਾ ਤਿਆਰ ਕਰਕੇ ਕਰਨਗੇ। ਆ ਹੁਣ ਅੰਮ੍ਰਿਤ ਦਾ ਬਾਟਾ, ਉਹਨਾਂ ਨੇ ਅੰਮ੍ਰਿਤ ਛਕਾਉਣਾ ਹੈ। ਜਿਹੜਾ ਨਾ ਜੀ ਡੁੱਲ ਜਾਂਦਾ ਹੈ ਹੱਥਾਂ ਚੋਂ, ਜਦੋਂ ਅੰਮ੍ਰਿਤ ਛਕਦੇ ਨਾ ਸੀ, ਐਦਾਂ ਹੱਥਾਂ ਤੇ ਪਾਉਂਦੇ ਨੇ, ਐਦਾਂ ਹੱਥ ਕਰਾਇਆ ਜਾਂਦਾ, ਐਦਾਂ ਚੂਲੀ, ਐਦਾਂ ਹੱਥ ਕਰਾਉਂਦੇ ਪੰਜ ਪਿਆਰੇ। ਉਹ ਜਦੋਂ ਹੱਥਾਂ ਤੇ ਪੈਂਦਾ ਹੈ, ਕੁਝ ਛਿੱਟੇ ਐਦਾਂ ਡਿੱਗ ਪੈਂਦੇ ਆ ਥਾਲੀ 'ਚ, ਤੇ ਪੰਜ ਪਿਆਰੇ ਸਾਰਾ ਇਕੱਠਾ ਕਰਕੇ ਇੱਕ ਬਾਟੇ 'ਚ ਪਾਉਂਦੇ ਆ, ਤੇ ਇੱਕ ਬਾਟੇ 'ਚ ਪਾ ਕੇ ਸਾਰਿਆਂ ਨੂੰ ਮੂੰਹ ਲਵਾਉਂਦੇ ਆ, ਸਾਰਿਆਂ ਨੂੰ। ਉੱਥੇ ਨਹੀਂ ਪੁੱਛਦੇ ਕਿਹੜਾ ਜੱਟ, ਕਿਹੜਾ ਰਮਦਾਸੀਆ, ਕਿਹੜਾ ਰਾਮਗੜ੍ਹੀਆ, ਕਿਹੜਾ ਰਾਜਪੂਤ, ਕਿਹੜਾ ਭਾਟ ਸਿੱਖ ਹੈ ਇੱਥੇ, ਕੌਣ ਹਿੰਦੂ ਆ ਗਿਆ ਅੱਜ ਇੱਥੇ, ਕੋਈ ਨਹੀਂ ਪੁੱਛੇਗਾ। ਸਾਰਿਆਂ ਦੇ ਬਾਟੇ, ਸਾਰਿਆਂ ਨੂੰ ਐ ਮੂੰਹ ਲਵਾਉਣਾ, ਇੱਕ ਬਾਟੇ ਨੂੰ ਮੂੰਹ ਲਾ, ਥੋੜਾ ਥੋੜਾ ਡਿੱਗੇਗਾ, ਇੱਕ ਬਾਟੇ 'ਚ ਪਏਗਾ, ਉਹ ਬਾਟੇ ਵਾਲਾ ਸਾਰਾ ਇਕੱਠਾ ਕਰਨਗੇ, ਇਕੱਠਾ ਕਰਕੇ ਕੱਲੇ ਕੱਲੇ ਦਾ ਮੂੰਹ ਲਵਾਉਂਦੇ ਐ। ਕੋਈ ਫਰਕ ਨਹੀਂ, ਸਿੱਖੀ 'ਚ ਫਰਕ ਨਹੀਂ, ਕੁਝ ਬੰਦੇ ਸਾਡੇ 'ਚ ਗਲਤ ਨੇ ਤੇ ਗਲਤ ਬੰਦਿਆਂ ਕਰਕੇ ਸਿੱਖੀ ਛੱਡਦੀ ਐ। ਧੱਕਾ ਕਰਨ ਨੂੰ ਯਾਰ ਮੈਂ ਬਥੇਰੇ ਧੱਕੇ ਝੱਲੇ ਆ ਇਹਨਾਂ ਪੰਜਾਂ ਸੱਤਾਂ ਦਸਾਂ ਸਾਲਾਂ 'ਚ, ਬਥੇਰਾ ਕੁਝ ਝੱਲਿਆ। ਧੱਕਾ ਧੱਕਾ ਥੋੜਾ ਨਹੀਂ, ਸਾਡੇ ਬੰਦੇ ਜਦੋਂ ਕਰਨ ਤੇ ਆ ਜਾਣ ਤੇ ਧੱਕਾ ਬਥੇਰਾ ਕਰਦੇ ਐ। ਬੰਦੇ ਮਾਰ ਦੇਣਗੇ, ਗੋਲੀਆਂ ਮਾਰ ਦੇਣਗੇ, ਅਟੈਕ ਕਰ ਦੇਣਗੇ, ਬਦਨਾਮ ਕਰ ਦੇਣਗੇ, ਬਲਾਤਕਾਰ ਵਰਗੇ ਪਰਚੇ ਪਾ ਦੇਣਗੇ, ਰੇਪ ਵਰਗੇ ਕੇਸ ਕਰਾ ਦੇਣਗੇ, ਨਿਕਲੇ ਭਾਵੇਂ ਕੱਖ ਨਾ, ਰੱਜ ਕੇ ਬਦਨਾਮੀ ਕਰਦੇ ਐ। ਪਰ ਇਹਦਾ ਮਤਲਬ ਸਿੱਖੀ ਛੱਡ ਦਈਏ? ਇਹਦਾ ਮਤਲਬ ਵੀ ਸਿੱਖੀ ਛੱਡ ਦਈਏ ਹੁਣ ਵੀ ਮੈਂ ਪ੍ਰਚਾਰ ਕੀਤਾ, ਮੇਰੇ ਨਾਲ ਮਾੜਾ ਕਰਦੇ ਹੋ? ਓਏ ਨਹੀਂ, ਮਾੜੇ ਦੋ ਚਾਰ ਦਸ ਹੋਣਗੇ, ਕਲਗੀਆਂ ਵਾਲੇ ਦਾ ਕੀ ਕਸੂਰ ਹੈ ਇਹਦੇ ਵਿੱਚ? ਮੇਰੀ ਕਮਿਟਮੈਂਟ, ਮੇਰਾ ਵਾਅਦਾ, ਮੇਰਾ ਪ੍ਰੋਮਿਸ, ਮੇਰਾ ਪਿਆਰ ਤੇ ਗੁਰੂ ਗੋਬਿੰਦ ਸਿੰਘ ਨਾਲ ਹੈ ਨਾ।
ਸਾਡੀ ਮੁੱਢਲੀ ਵਫਾਦਾਰੀ ਤੇ ਕਲਗੀਆਂ ਵਾਲੇ ਨਾਲ ਹੈ। ਅਸੀਂ ਤੇ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਕਰਕੇ ਛਕਿਆ ਸੀ ਨਾ। ਮੈਂ ਤੇ ਸਿੱਖੀ ਚ ਇਹਦੇ ਲਈ ਆਇਆ ਵਾਂ, ਮੈਂ ਸਿੱਖੀ ਚ ਕਿਸੇ ਲਈ ਨਹੀਂ ਆਇਆ। ਮੈਂ ਵਲੰਟੀਅਰ ਗੁਰੂ ਗੋਬਿੰਦ ਸਿੰਘ ਦਾ, ਮੈਂ ਪਿਆਰ ਉਹਨਾਂ ਨੂੰ ਕਰਦਾ। ਇਹ ਦੋ ਚਾਰ ਦਸ ਵੀਹ ਪੰਜਾਹ ਵਿਰੋਧ ਕਰਦੇ ਨੇ, ਕਰ ਲੈਣ, ਅਟੈਕ ਕਰ ਦੇਣ, ਮਾਰ ਦੇਣ, ਇਹ ਬੰਦਿਆਂ ਦੀ ਸੋਚ ਹੋ ਸਕਦੀ ਹੈ। ਸਿੱਖੀ ਮਾੜੀ ਕਿਵੇਂ ਹੋ ਗਈ? ਸਿੱਖੀ ਦਾ ਕੀ ਕਸੂਰ ਹੋ ਗਿਆ? ਮੈਨੂੰ ਯਾਦ ਹੈ ਕਈ ਸਾਲ ਪਹਿਲਾਂ ਇੱਕ ਬੰਦੇ ਆਏ ਇਕੱਠੇ ਹੋ ਕੇ, ਪੈਂਟ ਕੋਟ ਪਾਏ ਹੋਏ, ਬੜੇ ਟਾਈਆਂ ਟਾਈਆਂ ਟੂਈਆਂ ਲਾਈਆਂ ਹੋਈਆਂ। ਤਾਜ਼ਾ ਤਾਜ਼ਾ ਝਗੜਾ ਹੋਇਆ ਸਾਡੇ, ਉਹ ਅਟੈਕ ਵਾਲਾ ਕੰਮ ਹੋਇਆ ਹੀ ਸੀ ਅਜੇ, ਤੇ ਮੇਰੇ ਨਾਲ ਅੰਦਰ ਬਹਿ ਕੇ ਮੀਟਿੰਗ ਕਰਦੇ ਐ। ਕਹਿੰਦੇ ਭਾਈ ਸਾਹਿਬ ਤਕੜੇ ਪ੍ਰਚਾਰਕ ਹੋ, ਬੜੀ ਗੱਲ ਕਰ ਲੈਂਦੇ ਹੋ, ਲੌਜਿਕ ਬੜਾ ਦੇ। ਮੈਂ ਸੁਣੀ ਗਿਆ। ਮੈਂ ਕਿਹਾ ਦੱਸੋ। ਕਹਿੰਦੇ ਇਹ ਦੱਸੋ ਵੀ ਚਾਹੀਦਾ ਕੀ ਹੈ? ਮੈਂ ਕਿਹਾ ਚਾਹੀਦਾ ਐਡੇ ਤੁਸੀਂ ਮੈਨੂੰ ਪੁੱਛਣ ਆ ਕੇ ਵੀ ਚਾਹੀਦਾ ਕੀ, ਕਰਨਾ ਕੀ ਹੈ? ਕਹਿੰਦੇ ਬਸ ਥੋੜੀ ਜਿਹੀ ਸੁਰ ਨਾ ਇੱਧਰ ਨੂੰ ਕਰਨੀ ਹੈ ਦੂਜੇ ਪਾਸੇ ਨੂੰ। ਮੈਂ ਹੁਣ ਸਟੇਜ ਤੇ ਨਹੀਂ ਦੱਸਣਾ ਚਾਹੁੰਦਾ, ਇੱਧਰ ਨੂੰ ਕਰਨੀ ਹੈ ਸੁਰ। ਹਰ ਚੈਨਲ ਤੇ ਤੁਸੀਂ ਹੋਵੋਗੇ, ਹਰ ਚੈਨਲ ਤੇ ਬੋਲੋਗੇ, ਵੱਡੇ ਤੋਂ ਵੱਡੇ ਚੈਨਲ ਤੁਹਾਨੂੰ ਕਵਰ ਕਰਨਗੇ। ਹੱਥ ਜੋੜ ਕੇ ਮੈਂ ਖੜਾ ਹੋ ਗਿਆ, ਚਾਹ ਪਾਣੀ ਪੀ ਲਿਆ, ਜੀ ਆਇਆਂ ਨੂੰ ਜੀ ਸਦਕੇ, ਉਹ ਗੇਟ ਖੁੱਲ੍ਹਾ ਹੈ। ਅਸੀਂ ਕਲਗੀਆਂ ਵਾਲੇ ਦੇ ਆਂ, ਵੱਢੇ ਜਾਈਏ ਮਰ ਜਾਈਏ, ਸਾਡੇ ਤੇ ਰੋਮ ਰੋਮ ਵਿੱਚ ਗੁਰੂ ਗੋਬਿੰਦ ਸਿੰਘ ਵਸਿਆ ਹੋਇਆ ਹੈ। ਜਿੰਨਾ ਮਰਜ਼ੀ ਕੋਈ ਮੇਰੇ ਨਾਲ ਧੱਕਾ ਕਰ ਲੈ, ਮੈਂ ਗੁਰੂ ਗੋਬਿੰਦ ਸਿੰਘ ਨੂੰ ਨਹੀਂ ਛੱਡ ਸਕਦਾ।
ਸ੍ਰੀ ਅਕਾਲ।
ਉਹ ਜੋ ਮਰਜ਼ੀ ਕਹੀ ਜਾਏ ਕੋਈ, ਅਸੀਂ ਦਸ਼ਮੇਸ਼ ਨੂੰ ਛੱਡ ਦਿਆਂਗੇ ਕਿਤੇ? ਸਾਨੂੰ।